ਵਿੱਚ ਜਿਹੜੇ ਜਾਣਕਾਰ ਬੰਦੇ, ਜਿਹਦੇ ਵਿੱਚ ਆਸ਼ੂ ਮੋਂਗਾ ਦੀ ਡੈਥ ਹੋ ਗਈ ਸੀ, ਮਰਡਰ ਹੋ ਗਿਆ ਸੀ। ਜੋ ਇਹਨਾਂ ਦੇ ਵਿੱਚ ਇਹਦੇ ਵਿੱਚ ਇਹ ਸੀ ਵੀ ਜਿਹੜਾ ਉਹਨਾਂ ਦਾ ਮੇਨ ਅਮਰੀਕ ਸਿੰਘ ਏਲੀਅਸ ਅਮਰੀਕਾ, ਜਿਹੜਾ ਕਿ ਜੇਲ੍ਹ ਬਠਿੰਡਾ ਜੇਲ੍ਹ ਦੇ ਵਿੱਚ ਐਨਡੀਪੀਐਸ ਐਕਟ ਦੇ ਵਿੱਚ ਅ, ਫਰੀਦਕੋਟ ਜੇਲ੍ਹ ਦੇ ਵਿੱਚ ਐਨਡੀਪੀਐਸ ਐਕਟ ਦੇ ਵਿੱਚ ਬੰਦ ਹੈ, ਤੇ ਹੁਣ ਅਸੀਂ ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਹੋਏ ਹਾਂ। ਤੇ ਉਹਨੂੰ ਉਹ ਤੇ ਇਹ ਆਸ਼ੂ ਮੋਂਗਾ ਬਹੁਤ ਕਰੀਬੀ ਦੋਸਤ ਸੀਗੇ, ਤੇ ਇਹਨਾਂ ਦੀ ਇੱਕ ਅਮਰਜੀਤ ਸਿੰਘ ਨੂੰ ਲੈ ਕੇ ਵੀ ਉਹ ਇਹਦੇ ਨਾਲ ਦੋਸਤੀ ਕਿਉਂ ਵਧਾ ਰਿਹਾ ਹੈ ਮੋਂਗਾ, ਮੇਨ ਇਸ ਗੱਲ ਤੋਂ ਇਹਨਾਂ ਦੀ ਲੜਾਈ ਹੋਈ, ਝਗੜਾ ਸੀਗਾ, ਜਿਸ ਤੇ ਚਲਦੇ ਇਹਨਾਂ ਨੇ ਆਪਦੇ ਜਿਹੜੇ ਇਹ ਦੋ ਜਣੇ, ਇੱਕ ਸ਼ਿਵਮ ਸ਼ਾਂਗਾ ਤੇ ਜਿਹੜਾ ਯੁਵਰਾਜ ਯੂਵੀ, ਇਹਨਾਂ ਦੇ ਰਾਹੀਂ ਉਹਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ ਅਮਰੀਕ ਸਿੰਘ ਅਮਰੀਕਾ ਉਹਨੇ, ਤੇ ਇਸ ਨੂੰ ਆਸ਼ੂ ਨੂੰ ਆਸ਼ੂ ਮੋਂਗੇ ਨੂੰ ਇਸ ਨੂੰ ਫੋਨ ਫੋਨ ਕਰਕੇ ਤੇ ਇਹਨੂੰ ਵੈਸੇ ਇਸ ਦੇ ਨਾਲ ਬੜੀ ਡੈਰੋਗੇਟਰੀ ਗੱਲਾਂ ਕੀਤੀਆਂ ਉਸ ਦੇ ਪਰਿਵਾਰ ਬਾਰੇ, ਉਸ ਦੇ ਲੇਡੀਜ਼, ਘਰ ਦੀਆਂ ਲੇਡੀਜ਼ ਬਾਰੇ ਇੱਕ ਦੂਜੇ ਨੂੰ ਇਹਨਾਂ ਨੇ ਕਾਫੀ ਬੋਲੇ ਤੇ ਇਹਨਾਂ ਦਾ ਲੜਾਈ ਝਗੜਾ ਵੱਧ ਗਿਆ। ਉਸ ਤੋਂ ਬਾਅਦ ਇਹ ਆਸ਼ੂ ਮੋਂਗਾ ਉਸ ਦੇ ਇਹ ਜਿਹੜੇ ਸਾਥੀ ਉਹਦੇ ਨਾਲ ਜਿਹੜੇ ਲੈ ਕੇ ਉਸ ਜਗ੍ਹਾ ਤੇ, ਜਦੋਂ ਉਹਨੂੰ ਪਤਾ ਲੱਗਿਆ ਵੀ ਉੱਥੇ ਉਹ ਯੁਵਰਾਜ ਯੂਵੀ ਉੱਥੇ ਹੈਗਾ, ਤੇ ਉਸ- ਉੱਥੇ ਗਏ। ਆਸ਼ੂ, ਗੁਰਜਿੰਦਰ, ਜਿਵੇਂ ਸਰਬਜੀਤ ਸਾਬਾ, ਦੇਵ ਸ਼ਰਮਾ, ਅਮਰਜੀਤ, ਇਹ ਸੋਨੂ ਅ, ਅ, ਜਿਹੜਾ ਪੱਲਾ ਮੇਘਾ ਦਾ, ਇਹ ਸਾਰੇ ਜਣੇ ਉੱਥੇ ਗਏ ਤੇ ਉੱਥੇ ਅਮ- ਜਦੋਂ ਉਹਦੇ ਦੁਕਾਨ ਜਿਹੜੀ ਟੈਟੂ ਵਾਲੀ ਸੀ ਉਹਦੇ ਵਿੱਚ ਵੜੇ ਤੇ ਉੱਥੇ ਇਹਨਾਂ ਦਾ ਝਗੜਾ ਹੋਇਆ, ਜਿਸ ਦੌਰਾਨ ਗੋਲੀ ਆਪਸ ਵਿੱਚ ਚੱਲੀਆਂ ਤੇ ਜਿੱਥੇ ਗੋਲੀ ਉਹਨੇ ਯੂਵੀ ਨੇ ਇਹਦੇ ਗੋਲੀ ਮਾਰ ਕੇ ਉਸ ਦੀ ਮੌਤ ਹੋ ਗਈ ਆਸ਼- ਆਸ਼ੂ ਮੋਂਗੇ ਦੀ। ਤੇ ਉੱਥੋਂ ਜਿਹੜੇ ਦੂਜੇ ਜਣੇ ਸੀ, ਇਹ ਅਚਾਨਕ ਉਹਦੇ ਵਿੱਚੋਂ ਬਾਹਰ ਨਿਕਲੇ ਦੁਕਾਨ ਤੋਂ ਤੇ ਉਹਨਾਂ ਨੇ ਵੀ ਬਾਹਰ ਜਾ ਕੇ ਵਾਪਸ ਫਾਇਰ ਕਰਨੇ ਸ਼ੁਰੂ ਕਰਤੇ। ਜਿਹੜਾ ਯੂਵੀ ਦੁਕਾਨ ਦੇ ਅੰਦਰੋਂ ਫਾਇਰ ਕਰੀ ਗਿਆ ਤੇ ਥੋੜੀ ਦੇਰ ਬਾਅਦ ਹੀ, ਸਾਰੀ ਘਟਨਾ ਕਰੀਬ ਇੱਕ ਮਿੰਟ ਦੀ ਆ, ਤੇ ਉੱਥੋਂ ਬਾਹਰ ਨਿਕਲਿਆ, ਬਾਹਰ ਨਿਕਲ ਕੇ ਉਹ ਗਲੀ ਦੇ ਵਿੱਚ ਦੌੜ ਗਿਆ। ਇਹਨਾਂ ਨੇ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਬਾਕੀ ਬੰਦਿਆਂ ਨੇ, ਤੇ ਜਿਹਦੇ ਵਿੱਚ ਗੁਰਜਿੰਦਰ ਤੇ ਆਪਣਾ ਅਮਰਜੀਤ ਰੈਜ਼ੀਡੈਂਟ ਆਫ ਪੱਲਾ ਮੇਘਾ ਵਗੈਰਾ ਇਹ ਸੀਗੇ, ਇਹਨਾਂ ਨੇ ਪਿੱਛੇ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਪਰ ਇਹਨਾਂ ਨੂੰ ਉਹ ਨਹੀਂ ਮਿਲਿਆ ਤੇ ਸਾਰੇ ਜਣੇ ਉੱਥੋਂ ਦੌੜ ਗਏ। ਤੇ ਹੁਣ ਇਹ ਕੱਲ ਜਿਹੜੇ ਪੁਲਿਸ ਨੂੰ ਬੜ- ਵਧੀਆ ਸਫਲਤਾ ਮਿਲੀ ਜਦੋਂ ਕਾਊਂਟਰ ਇੰਟੈਲੀਜੈਂਸ ਤੇ ਡਿਸਟ੍ਰਿਕਟ ਪੁਲਿਸ ਫਿਰੋਜ਼ਪੁਰ ਦੇ ਸਾਂਝੇ ਆਪਰੇਸ਼ਨ ਦੇ ਵਿੱਚ ਅਮਰਜੀਤ ਪੱਲਾ ਮੇਘਾ, ਗੁਰਜਿੰਦਰ ਏਲੀਅਸ ਘੋੜਾ ਏਲੀਅਸ ਗੁਰੀ, ਬਸਤੀ ਅੰਮ੍ਰਿਤਸਰੀ ਆਰਐਫਕੇ, ਤੇ ਸੋਨੂ ਰੈਜ਼ੀਡੈਂਟ ਆਫ ਭੰਮਾ ਸਿੰਘ ਵਾਲਾ ਨੀਅਰ ਪੱਲਾ ਮੇਘਾ, ਉਹਦੇ ਪੱਲੇ ਮੇਘੇ ਦੇ ਕੋਲ ਹੈ। ਇਹ ਇਹਨਾਂ ਨੂੰ ਗ੍ਰਿਫਤਾਰ ਕਰਕੇ।
ਤੇ ਇਹਨਾਂ ਦੇ ਜਿਹੜੇ ਕ੍ਰਾਸ ਫਾਇਰਿੰਗ ਦੇ ਵਿੱਚ ਜਦੋਂ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਕੀਤੇ, ਤਾਂ ਜਵਾਬੀ ਫਾਇਰ ਦੇ ਵਿੱਚ ਇਹਨਾਂ ਦੇ ਵੀ ਇਹ ਤਿੰਨੇ ਜ਼ਖਮੀ ਹੋ ਗਏ ਆ ਤੇ ਇਹ ਇਲਾਜ ਅਧੀਨ ਹੈ। ਤੇ ਪੁਲਿਸ ਨੂੰ ਅਹ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਸ ਦੇ ਵਿੱਚ ਇਹਨਾਂ ਪਾਸੋਂ ਚਾਰ ਵੈਪਨ ਆ ਜਿਹੜੇ ਦੇਖ ਰਹੇ ਆ, ਪਿਸਟਲ ਹੈ, ਗਲੌਕ ਪਿਸਟਲ ਵੀ ਹੈ, ਇਹ ਇਹਨਾਂ ਤੋਂ ਬਰਾਮਦ ਕੀਤੇ ਆ। ਇਹਨਾਂ ਦੇ ਸੰਬੰਧੀ ਅਸੀਂ ਅੱਗੇ ਪੁੱਛਗਿੱਛ ਜਦੋਂ ਵੀ ਇਹਨਾਂ ਦੀ ਕਰਾਂਗੇ, ਇਨਵੈਸਟੀਗੇਸ਼ਨ ਹੋਊਗੀ, ਉੱਥੋਂ ਇਹ ਪਤਾ ਲੱਗਾ ਪਤਾ ਕਰਾਂਗੇ ਵੀ ਇਹ ਮੈਂ ਇਹ ਇਹਨਾਂ ਨੇ ਕਿੱਥੋਂ ਇਹਨਾਂ ਦੇ ਆਹ ਜਿਹੜੇ ਸੋਫਿਸਟੀਕੇਟਡ ਵੈਪਨਸ ਹੈ, ਇਹ ਇਹਨਾਂ ਕੋਲ ਕਿੱਥੋਂ ਆਏ, ਜਿਵੇਂ ਗਲੌਕ ਹੈ, ਤੇ ਉਸ ਉਹਦੇ ਵੀ ਤਹਿ ਤੱਕ ਜਾਇਆ ਜਾਊਗਾ ਤੇ ਜਿੱਥੋਂ ਵੀ ਇਹਨਾਂ ਨੂੰ ਕਿਤੋਂ ਸਪਲਾਈ ਹੋਏ, ਉੱਥੋਂ ਤੱਕ ਵੀ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਊਗੀ।
ਕੋਈ ਇਹਨਾਂ ਤੇ ਪਹਿਲੇ ਵੀ ਮੁਕੱਦਮੇ ਹੈਗੇ ਸਰ?
ਇਹਨਾਂ ਤੇ ਜੀ ਪਹਿਲਾਂ ਵੀ ਮੁਕੱਦਮੇ ਇਹਨਾਂ ਤੇ ਦਰਜ ਹੈਗੇ ਆ ਜੀ, ਤੇ ਸਾਰਿਆਂ ਤੇ ਇਹਨਾਂ ਤੇ ਅਹ, ਇਹਨਾਂ ਤੇ ਤਿੰਨਾਂ ਤੇ ਹੀ ਹੈਗੇ ਜੀ ਪਹਿਲੇ ਹੀ, ਪਹਿਲਾਂ ਮੁਕੱਦਮੇ ਦਰਜ ਹੈਗੇ।
ਸਰ, ਜਿਹੜਾ ਸਰਬਜੀਤ ਨੱਡਾ ਹੈ, ਉਹ ਇਹਦੇ ਚ ਇਨਵੋਲਵ ਸੀ ਸਰ?
ਹਾਂਜੀ।
ਨੱਡਾ ਜਿਹੜਾ ਸਰਬਜੀਤ ਹੈ ਉਹ
ਇਹ ਸਾਡੀ ਜਿਹੜੀ ਹੁਣ ਤੱਕ ਦੀ ਉਹਦੇ ਵਿੱਚ ਉਹ ਉਹ ਆਇਆ ਸੀਗਾ ਤੇ ਮੈਨੂੰ ਕੋਈ ਪਤਾ ਲੱਗਿਆ ਵੀ ਇੱਥੇ ਜਿਹੜੀ ਕਿਸੇ ਨੂੰ ਉਹਨਾਂ ਉਸ ਨੇ ਉਹ ਕਹਿੰਦਾ ਉਹ- ਉਹਦੇ ਕੋਈ ਰਿਸ਼ਤੇਦਾਰ ਕਹਿੰਦੇ ਫਿਰ ਰਹੇ ਆ ਵੀ ਮੈਂ ਇਨਵੋਲਵ ਨਹੀਂ ਸੀ। ਅਸੀਂ ਇਨਵੈਸਟੀਗੇਸ਼ਨ ਜਿਹੜੀ ਹੁੰਦੀ ਹੈ ਜੀ, ਉਸ ਨੂੰ ਪੂਰੇ ਢੰਗ ਦੇ ਨਾਲ, ਸਹੀ ਤਰੀਕੇ ਦੇ ਨਾਲ ਐਜ਼ ਪਰ ਲਾਅ ਕੀਤਾ ਜਾਊਗਾ ਤੇ ਜਿਹੜਾ ਇਹਦੇ ਚ ਇਨਵੋਲਵਡ ਹੈ, ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਣਾ, ਸਖਤ ਤੋਂ ਸਖਤ ਐਕਸ਼ਨ ਲਿਆ ਜਾਊਗਾ।
ਇਸ ਵਿੱਚ ਕਿੰਨੇ ਦੋਸ਼ੀ ਸਰ ਸੀਗੇ ਜਿਹੜੇ ਫਾਇਰਿੰਗ ਕਰਨ ਵਾਲੇ ਔਰ ਜਿਹਨੇ ਗੋਲੀ ਮਾਰੀ ਹੈ ਅੱਠ?
ਇਹਦੇ ਵਿੱਚ ਜੀ ਉਹਦੇ ਨਾਲ ਚਾਰ ਜਣੇ ਹੋਰ ਸੀ ਜਿਹੜੇ ਪਤਾ ਲੱਗਦਾ, ਇੱਕ ਜਣਾ ਉਹਦੇ ਵਿੱਚ ਡਰਾਈਵਰ ਸੀਗਾ, ਗੱਡੀ ਦੇ ਵਿੱਚ ਹੀ ਬੈਠਾ ਰਿਹਾ, ਤੇ ਜਿਹੜੇ ਅਹ, ਉਹਨਾਂ ਚੋਂ ਅਸੀਂ ਆਹ ਤਿੰਨ ਜਣੇ ਅਰੈਸਟ ਹੋ ਗਏ ਆ, ਦੂਜੇ ਨੂੰ ਵੀ ਜਲਦੀ ਕਰ ਲਾਂਗੇ।
ਟੋਟਲ ਕਿੰਨੇ ਵੈਪਨ ਸਰ ਯੂਜ਼ ਹੋਏ?
ਇੱਥੇ ਚਾਰ ਵੈਪਨਸ ਆ ਜੀ ਇਹਨਾਂ ਇਹਨਾਂ ਤੋਂ ਜਿਹੜੇ ਰਿਕਵਰ ਕੀਤੇ ਜੀ।